ਜੀ ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਲੱਖੇ ਜੱਸਰ ਆ ਚੁੱਕੇ ਜੀ ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ। ਦੇਖੋ ਅੱਜ ਵੀ ਇੱਕ ਦੋ ਤਿੰਨ ਚਾਰ ਪੰਜ ਛੇ ਪੰਜ ਛੇ ਦੇ ਲਗਭਗ ਮੱਝਾਂ ਸੇਲ ਆ। ਤੇ ਆਓ ਫਿਰ ਤੇ ਉਹ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸੰਦੀਪ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸਭ ਠੀਕ ਠਾਕ?
ਵਧੀਆ ਵਧੀਆ ਜੀ।
ਹੋਰ ਦੱਸਿਆ ਕਿਵੇਂ ਚੱਲਦਾ?
ਵਧੀਆ ਵਧੀਆ ਸੰਦੀਪ ਜੀ, ਤੁਸੀਂ ਸੁਣਾਓ?
ਠੀਕ ਆ, ਵਧੀਆ।
ਵਧੀਆ ਵਧੀਆ ਚੱਲੀ ਜਾਂਦਾ ਕੰਮ ਸੰਦੀਪ, ਤਾੜ ਤਾੜ ਚੱਲਣ ਡਿਆ ਕੰਮ।
ਮੌਜਾਂ ਲੱਗੀਆਂ। ਮੀਂਹ ਵਾਹ ਪਏ ਹਨਾ, ਅੰਮ੍ਰਿਤਸਰ ਬੜਾ ਪਿਆ ਮੀਂਹ।
ਮੀਂਹ ਮੀਂਹ ਆਇਆ ਨੂੰ ਵਰ ਗਿਆ ਸੰਦੀਪ ਵੀਰ।
ਹਾਂ
ਹਾਂਜੀ, ਪਿੱਛੋਂ ਆਇਆ ਨਾ ਚੜ ਕੇ।
ਦੱਸਣ ਦਾ ਬੜਾ ਜੇ ਪਾਊਡਰ ਬੜਾ ਲਾਇਆ ਲੱਖੇ ਨੇ
ਹਾਂਜੀ, ਤਿਆਰ ਤਿਉਰ ਹੋਣ ਡਿਆ,
ਯਾਰ ਹੁੰਦਾ ਫਿਰ।
ਸਤਿ ਸ਼੍ਰੀ ਅਕਾਲ ਬਾਈ ਯਾਰ।
ਮਈਆਂ ਤੇ ਪਾਊਡਰ ਪਾਇਆ ਨੇ ਥੋੜਾ ਥੋੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾ ਬਾਈ, ਹੋਰ ਸੁਣਾਓ ਲੱਖਿਆ ਕਿਵੇਂ ਆ?
ਵਧੀਆ, ਠੀਕ ਠਾਕ ਚੱਲ ਵਧੀਆ।
ਸਭ ਠੀਕ ਠਾਕ? ਅੱਜ ਫਿਰ ਕਿੰਨੀਆਂ?
ਅੱਜ ਸੰਦੀਪ ਜੀ ਮੱਝਾਂ ਦੇ ਨੌ ਆ, ਪਰ ਇੱਕ ਦੋ ਤਿੰਨ ਚਾਰ ਪੰਜ ਛੇ ਪਾਵਾਂਗੇ।
ਛੇ ਬਾਬਾ ਆ ਗੱਬਣ
ਹਾਂਜੀ, ਇਹ ਗੱਬਣ ਮੱਝ ਜੀ, ਵੇਖੋ ਮੱਝ ਵੀਹ ਕਿਲੋ ਵਾਲੀ ਮੈਂ ਵੇਖੋ, ਲੇਵਾ ਵੇਖੋ।
ਕਿੰਨੇ ਟਾਈਮ ਲੈਂਦੀ ਆ?
ਇਹ ਸੰਦੀਪ ਜੀ ਤੀਜੇ ਸੂਏ ਮੱਝ ਸੂਣ, ਦੋ ਤਿੰਨ ਦਿਨ ਖੜੂਗੀ।
ਖੋਲੋ ਫਿਰ। ਲਓ ਜੀ ਵੇਖੋ ਕਰਾਂ ਦੀ
ਦੂਜੇ ਸੂਏ ਝੋਟੀ ਨੇ ਸੋਲਾਂ ਕਿਲੋ ਦੁੱਧ ਕੀਤਾ।
ਦੂਜੇ ਸੂਏ।
ਹਾਂਜੀ,
ਐਰਕਾ ਸੰਦੀਪ ਅਠਾਰਾਂ ਉੱਨੀ ਕਿਲੋ ਦੁੱਧ ਝੂਠ
ਲਓ ਜੀ
ਵੇਖੋ ਮੱਝ,
ਤੀਜਾ ਸੂਆ ਸੁਣੀ ਗਰੰਟੀ ਨਾ
ਵੱਡੀ ਵੱਡੀ ਹੈ
ਰਾਣੀ ਨਾ ਮੱਝ ਦਾ, ਰਾਣੀ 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 ਨਾ।
ਸੰਦੀਪ ਵੀਰ, ਐਡੀ ਠੰਡੀ ਮਹੀਂ ਧੀਰੀ ਆ, ਕੋਈ ਹਿਸਾਬ ਨਹੀਂ। ਜਿੱਦਾਂ ਮਰਜ਼ੀ
ਸ਼ੰਭੂ ਦਿਖਾ ਦੇ ਲੇਵਾ ਲੂਵਾ ਕਰਾਂ ਦੀ।
ਲੈ ਪੰਡਾ ਪਾਇਆ ਨਹੀਂ, ਬੋਰੀ ਬੱਧੀ ਮਗਰ।
ਹਾਂ ਵਾਕਈ ਬੋਰੀ ਵਧੀਆ ਤਾਂ ਕੀ ਫੜਕਾ ਤੁਸੀਂ ਬਾਅਦ ਹੀ ਹੈ।
ਹਾਂਜੀ,
ਫੁਲਕਾਰੀ ਉੱਤੇ ਪਾਈ ਜਾਂਦੀ ਸੰਦੀਪ, ਜਿਹੜੀ ਕਰਤੂਤ ਆ ਮਾਸਾ।
ਬਿਲਕੁਲ ਬਿਲਕੁਲ। ਨਹੀਂ ਮੈਂ ਦੁੱਧ ਵਾਲੀ ਆ,
ਇਹ ਮਹੀਂ ਠੰਡੀ ਬੜੀ ਸੰਦੀਪ, ਜਿੱਥੇ ਮਰਜ਼ੀ ਮਹੀਂ ਖਿਲਾ
ਦੁੱਧ ਦੁੱਧ ਵਾਲੀ ਮੱਝ ਆ, ਦੁੱਧ ਵਾਲੀ। ਖੜੋ ਮੜਾ ਇੱਥੇ ਨਾ ਉਹ ਥੋੜਾ ਇੱਥੇ
ਲਾਗੋ ਖਾਸੀ ਭੁਜਰਾ ਲਾਗੇ ਕਰ
ਇਹ ਇੱਥੇ ਰੱਖ ਸ਼ੰਭੂ, ਇੰਜ ਫੜੋ ਸ਼ੰਭੂ। ਓਕੇ ਆ। ਇੱਥੇ ਹੀ ਮੁੱਲ ਕਰੋ, ਇੱਥੇ ਹੀ ਖੜ ਜਾਓ, ਇੱਥੇ ਹੀ ਮੁੱਲ ਕਰੋ ਮੁੱਲ।
ਦੇਖੋ। ਮੈਂ ਮੈਂ ਇਹ ਸੰਦੀਪ ਜੀ ਹੈਗੀ ਆ ਇੱਕ ਲੱਖ ਵੀਹ ਹਜ਼ਾਰ ਦੀ, ਪਰ ਇੱਕ ਲੱਖ ਦਸ ਹਜ਼ਾਰ ਦੀ ਮੈਂ।
ਹਾਂ
ਇੱਕ ਪੰਜ ਦੀ ਦੇ ਦਾਂਗੇ,
ਇੱਕ ਪੰਜ ਦੀ ਵੇਖੋ ਕਰਾਂ ਦੇ ਲਿਆ।
ਹਾਂਜੀ, ਪਰ ਮੈਂ ਵੇਖ ਲਓ ਇੱਕ ਵਾਰੀ ਫੇਰ ਲੈ ਤੋਰ ਓਏ,
ਇੱਕ ਪੰਜ ਦੀ ਮਹੀਂ ਕੋਈ ਦੇ ਦੇ, ਵਪਾਰ ਕਰਨਾ ਛੱਡ ਦਾਂਗੇ।
ਹਾਂ ਬਸ ਠੀਕ।
ਇੱਕ ਪੰਜ ਦੀ ਸੰਦੀਪ ਵੀਰ। ਇਹ ਪੀਸ ਮੈਂ ਸੰਦੀਪ ਵੀਰ ਕੋਈ ਇੱਕ ਰੁਪਈਏ ਦਾ ਹੈ ਆਪਣੀ ਮੱਝ, ਇੱਕ ਰੁਪਈਏ ਦਾ ਹੈ।
ਮੈਂ ਪੂਰੀ ਰਾਜੀ ਬਾਜੀ ਨਾਲੇ ਮੱਝ ਹੈਂ। ਬਸ ਠੀਕ ਆ ਫਿਰ ਆ ਜਾਓ ਕਰਾਂ, ਜਾਓ।
ਆ ਇੱਥੇ ਤੇ ਤਿੰਨ ਦਿਨ ਖੜਦੀ ਮੱਝ, ਰੇਤ ਪਾਉਣੀ ਪੈਣੀ ਭਾਲ।
ਅੱਛਾ ਅੱਛਾ ਥੱਲੇ ਰੇਤ ਸੁੱਟਣੀ ਪੈਣੀ ਆ।
ਵੇਖੋ ਸੰਦੀਪ ਤਿੰਨ ਦਿਨ ਲੈ ਸੰਦੀਪ ਵੀਰ ਪੈਂਦੀ ਮੱਝ ਵੇਖੋ।
ਰੇਤ ਪਾਉਣੀ ਪੈਣੀ ਹੈ। ਲਿਆਂਦੀ ਵੀ ਰੇਤ ਵਾਲੇ ਇਲਾਕੇ 'ਚ ਤਾਂ ਪਾਣੀ ਰੇਤ ਪਊ।
ਲਓ ਜੀ ਰੇਤ ਦੇ ਇਲਾਕੇ ਤੋਂ ਆਈ ਆ ਤੇ ਗਾਂ ਰੇਤ ਹੀ ਸੁੱਟਣੀ ਪੈਣੀ ਆ।
ਹਾਂਜੀ,
ਇੱਕ ਪੰਜ ਦੀ ਦੇਣੀ ਬਾਈਆਂ ਨੇ, ਛੋੜ ਕਰ ਦੇਣ ਖੁਸ਼ੀ ਨਾਲ ਆਦੀ ਨਾਲ।
ਛੋੜ ਕਰਦਾ ਮਾਨਤਰ।
ਆ ਇਹ ਗੱਬਣਾ।
ਇਹ ਸੰਦੀਪ ਜੀ ਪਹਿਲਣ ਝੋਟੀ, ਮੂੰਹ ਤੋਂ ਚਾਰ ਦੰਦ ਆ, ਦੁੱਧ ਤੇਰਾਂ ਕਿਲੋ ਹਾਜ਼ਰ ਹੈ।
ਅੱਛਾ ਠੀਕ ਆ।
ਹਾਂਜੀ,
ਤੇਰਾਂ ਕਿਲੋ ਇਸ ਟਾਈਮ ਹੈਗਾ।
ਮਗਰ ਕੱਟੀ।
ਕੱਟੀ ਮਗਰ ਵਿਖਾਓ ਬੜੀ ਫਿਰ ਉਸ ਤੋਂ ਮਹਿੰਦੀ ਕੱਟੀ ਮਗਰ,
ਰੁਸਤਮੀ ਦੀ ਕੱਟੀ ਆ। ਲਓ ਜੀ ਵੱਡੀ ਝੋਟੀ ਨਾਲੇ
ਹਾਂਜੀ, ਪੂਰੀ ਸਿਰੇ
ਨਾ ਨੂਰਾ ਚਵਾਈ ਵਧੀਆ।
ਵੇਖ ਨੰਬਰ ਵੇਖੋ ਸੰਦੀਪ ਵੀਰ, ਨੌ ਵਾਲਾ ਥਾਂ ਲੱਗਾ।
ਵੇਖੋ ਨੋਕ ਵਾਲਾ ਥਣ ਤੋਰੋ ਕਰਾਂ ਦੇ।
ਹਰਿਆਣੇ ਦੀ ਝੋਟੀ ਆ। ਦੇਖੋ ਕੱਟੀ।
ਲਓ ਜੀ ਵੇਖੋ ਕਰਾਂ ਦੇ ਵੱਡੀ ਝੋਟੀ ਨਾਲੇ ਵੀ।
ਵਾਹ ਜੀ ਵਾਹ, ਐ ਤਾਂ ਗੱਲ ਵੀ ਜ਼ਰੂਰੀ ਆ।
ਵੇਖੋ ਵੇਖੋ, ਗਾਹਕਾਂ ਦੀ ਵੀ ਸੇਵਾ, ਕੋਈ ਗੱਲ ਕਰਨ ਵਾਲੀ ਗਾਹਕ ਵੀ ਭਲੀ ਤੋਂ ਭਲੀ ਮਈਆਂ ਦਾ।
ਵੇਖੋ ਵੇਖੋ ਵੇਖੋ, ਕੋਈ ਨਹੀਂ। ਹਾਂ, ਪਤਾ ਨਹੀਂ ਕਹਿੰਦੇ ਹਜ਼ਾਰ ਤੇ ਤੋੜ ਦਾਂਗੇ।
ਹਾਂਜੀ, ਵੇਖ ਲਓ ਵੇਖ ਲਓ ਵੇਖ ਲਓ ਤੁਹਾਡੇ ਸਾਹਮਣੇ ਮੱਝ।
ਆ ਜਾਓ ਕਰਾਂ ਦੀ। ਹਾਂਜੀ, ਫਿਰ
ਝੋਟੀ ਇਸ ਦੇ ਵਿੱਚ ਹੈਗੀ ਆ ਇੱਕ ਲੱਖ ਚਾਲੀ ਹਜ਼ਾਰ ਦੀ, ਪਰ ਸਵਾ ਲੱਖ ਦੀ ਝੋਟੀ ਦੇ ਦਾਂਗੇ।
ਸਵਾ ਲੱਖ ਦੀ।
ਦੁੱਧ ਤੇਰਾਂ ਚੌਦਾਂ ਕਿਲੋ ਝੋਟੀ ਥੱਲੇ ਤਿਆਰ ਹੈ। ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਆ।
ਚਲੋ ਕਰਦੇ ਆ ਮੌਕੇ ਮਾਨਤਾਨ।
ਕਰਦਾ ਸੰਦੀਪ, ਕਰਦਾ।
ਲਓ ਜੀ, ਗੱਬਣ
ਨਹੀਂ, ਇਸ ਦੇ ਵਿੱਚ ਜੀ ਮਹੀਂ ਕੱਲ ਦੀ ਸੂਈ ਆ, ਅੱਠ ਨੌ ਕਿਲੋ ਮਹੀਂ ਹਲੇ, ਦਸ ਕਿਲੋ ਬੋਲਾ ਜੀ।
ਡੇਰੀ ਵਾਲੀ ਮਹੀਂ ਵੱਡੀ, ਪੀਪਾ ਮਹੀਂ ਦੁੱਧ ਦਿੰਦੀ, ਪੀਪਾ ਦੁੱਧ ਦਾ ਦਿੰਦੀ, ਕਾਲੇ ਰੰਗ ਸਟਾਰ।
ਲੈ ਇਸ ਦੋਵੇਂ ਵੀ ਦਿਖਾ ਦੇ ਕਰਾਂ ਦੀ। ਇਹ ਇਹ ਵੀ ਰੇਤ ਲਾ, ਇਹ ਵੀ ਰੇਤ ਲਾ ਕੇ ਦੀ ਆ।
ਕਾਲੀ ਹਾਂ ਇਹ
ਰੇਤ ਦੇ ਲਾ ਕੇ ਯਾਰ ਘੁੰਮਦੇ ਫਿਰਦੇ ਦਰਿਆ ਦੇ ਲਾਗੇ
ਦਰਿਆ ਦੇ ਲਾਗੇ ਤੁਹਾਨੂੰ ਸੰਦੀਪ ਵੀਡੀਓ ਪਾਈ, ਵੇਖ ਲਓ ਜਦੋਂ ਮਰਜ਼ੀ।
ਵੇਖੋ ਲੇਵੇ, ਵੇਖੋ ਸੰਦੀਪ ਜੀ, ਇਹ ਨਹੀਂ ਮਈਆਂ ਭੇਜ ਮਈਆਂ ਨਹੀਂ ਆ, ਮੈਂ ਭੇਜ ਮਈਆਂ ਨਹੀਂ ਆ,
ਹੈ। ਨਹੀਂ ਨਹੀਂ, ਬਾਕੀ ਗੱਲ ਸਹੀ ਬਿਲਕੁਲ।
ਇਹ ਚ ਮਈਆਂ ਲਿਆਉਣੀਆਂ ਛੱਡਤੀਆਂ, ਮਹੀਂ ਸਿਰੇ ਦੀ ਆਊ,
ਸਿਰੇ ਦੀ ਮੈਂ ਆਊਗੀ ਬਾਈ, ਸਿਰੇ ਦੀ ਮਾੜੀ ਮੋਟੀ ਗੱਲ ਥੋੜਾ ਕੋਈ। ਪਰ ਜੈਡ ਬਲੈਕ ਆ,
ਜੈਡ ਬਲੈਕ
ਕਾਲੀ ਕਾਲੀ ਸ਼ਾ।
ਪਿਓਰ ਮੋਰਾ, ਪਿਓਰ ਮੋਰਾ।
ਪਿਓਰ ਮੋਰਾ ਨਸਲ।
ਇਹ ਲਾਗੋਂ ਦੀ ਸੰਦੀਪ ਦਰਿਆ ਵਗਦਾ ਜਿੱਧਰ ਰਹਿੰਦੀਆਂ ਮੱਝਾਂ ਚੋਦੀਆਂ, ਛਾਂ ਛਾਂ ਪਾਣੀ ਦੀ ਆਵਾਜ਼ ਆਉਂਦੀ ਠੰਡੀਆਂ।
ਅੱਛਾ, ਆਹ ਯਾਰ ਪਾਣੀ ਪੀ ਪੀ ਕੇ ਤਾਂ ਇਹ ਫਿੱਟੀਆਂ ਪਈਆਂ ਖਾਵਾਂਗੇ।
ਤਦੇ ਸੰਦੀਪ ਠੰਡੀਆਂ ਮਈਆਂ ਗੇ।
ਹਾਂ, ਪਾਣੀ ਠੰਡਾ ਪੀਂਦੀਆਂ ਰਹੀਆਂ ਨਾ।
ਵੇਖ ਲੋ ਗੱਡੀ ਮਹੀਂ ਜਾਵੇ,
ਹਾਂਜੀ,
ਇਸ ਦੇ ਜੀ ਮੁੱਲ ਜਿੰਨਾ ਮਰਜ਼ੀ ਕਰੀਏ, ਛਿਆਸੀ ਹਜ਼ਾਰ ਦੀ ਮਹੀਂ ਦੇ ਦਾਂਗੇ,
ਛਿਆਸੀ ਹਜ਼ਾਰ ਦੀ, ਪਚਾਸੀ ਦੀ।
ਯਾਰ ਛੱਡ ਦਾਂਗੇ ਜਾਸੀ
ਪਚਾਸੀ ਦੀ ਜਾਨ।
ਲਓ ਆ ਜਾਓ ਕਰਾਂ ਦੀ। ਇਹ ਆ ਗਈ।
ਇਹ ਸੰਦੀਪ ਜੀ ਰਾਤ ਦੀ ਸੂਈ ਝੋਟੀ, ਕੱਟੀ ਮਗਰ ਆਈ ਆ।
ਹਾਂ
ਆ ਨਾੜੂ ਨਾਲ ਜੋ ਲੋ ਆ ਵਿਖਾ ਦੇ ਵੀਰੇ।
ਆ ਕਿੰਨਾ ਬੋਲਾ?
ਬੋਲਾ ਛੇਰੇ ਚੋਈ ਝੋਟੀ ਤਿੰਨ ਸਾਢੇ ਤਿੰਨ ਕਿਲੋ, ਅੱਠ ਨੌ ਅੱਠ ਕਿਲੋ ਝੋਟੀ ਥੱਲੇ ਬੋਲਾ ਹੀ ਫੜ।
ਲਓ ਇਹ ਵੀ ਵੇਖੋ, ਦੇਖੋ ਕਰਾਂ ਦੀ।
ਵੇਖੋ ਝੋਟੀ ਦੂਜਾ ਸੂਆ।
ਦੂਜਾ ਦੂਜਾ ਸੂਆ ਸੰਦੀਪ,
ਦੂਜਾ ਸੂਆ ਤੇ ਕੱਟਾ ਮਗਰ ਕੱਟੀ ਕੱਟੀ
ਹਾਂਜੀ, ਕੱਟੀ ਕੱਟੀ ਮਗਰ ਆਈ।
ਕੱਟੀ ਕੱਟੀ ਆਪ ਵੀ ਝੋਟੀ।
ਆ ਵੀ ਝੋਟੀ ਬਾ ਠੀਕ ਆ ਫਿਰ
ਵੇਖੋ ਝੋਟੀ,
ਵੇਖੋ ਸੰਦੀਪ, ਦੁੱਧ ਸੰਦੀਪ ਦੇਈ ਉਹ ਦਸ ਗਿਆਰਾਂ ਕਿਲੋ ਰਮਾਨ।
ਦਾ ਜੀ, ਠੀਕ ਆ। ਹਾਂਜੀ ਫਿਰ
ਇਹ
ਝੋਟੀ ਦੇ ਸੰਦੀਪ ਵੀਰ ਜੀ ਹੈਗੀ ਏ ਪਝੱਤਰ ਦੀ।
ਪਝੱਤਰ ਹਜ਼ਾਰ ਦੀ,
ਹਾਂ, ਤੇ ਨਾਲ ਝੋਟੀ ਬਹੱਤਰ ਹਜ਼ਾਰ ਦੀ ਦਾਂਗੇ, ਪੂਰੇ
ਬਹੱਤਰ ਤੇ ਇਕਹੱਤਰ ਦੀ ਦੇ ਦਾਂਗੇ।
ਚਲੋ ਠੀਕ ਹੈ, ਸੱਤਰ ਦੀ।
ਸੱਤਰ ਦੀ।
ਵੇਖ ਲਾ ਪੂਰੀ ਸਾਫ ਦੀ ਵੀ ਚਵਾ ਬੜਾ
ਚਲੋ ਜਾਣ ਦੋ, ਆ ਜਾਓ।
ਆਹ ਸੰਦੀਪ ਵੀਰ ਜੀ ਮਈ ਕੱਟੀ ਕੱਟਾ ਮਗਰ ਅੱਜ ਚੌਥਾ ਦਿਨ ਸੂਈ ਨੂੰ ਆ,
ਕੱਟਾ ਕੱਟਾ
ਅੱਛਾ,
ਅੱਠ ਨੌ ਕਿਲੋ ਬੋਲਾ ਤਿਆਰ ਨਹੀਂ ਸੀ।
ਅੱਠ ਨੌ ਕਿਲੋ ਹੈ।
ਹਾਂਜੀ,
ਲਓ ਜੀ, ਅੱਠ ਨੌ ਕਿਲੋ ਵਾਲਾ। ਇਹ ਨਹੀਂ ਗੱਲ ਕਿ ਵੱਡੇ ਭਾਅ ਨਾਲ ਛੋਟੇ ਭਾਅ ਵੀ ਨਾਲ ਹੈਗੇ ਆ, ਮਿਕਸ ਭਾਅ, ਮਿਕਸ।
ਮਿਕਸ ਮਿਕਸ ਹੀ
ਵੇਖੋ ਕਰਾਂ ਦੀ, ਇਹ ਚੀਜ਼ਾਂ ਕੱਢ ਕੱਢ ਲੈ ਕੇ ਆਂਦੇ ਆ ਬਾਬਾ ਜੀ।
ਮਿਕਸ ਹੈ ਸੰਦੀਪ।
ਸਾਫ ਵੇਖੋ ਗੱਡੀ ਨਹੀਂ,
ਐ ਸੰਦੀਪ ਸਾਫ ਡੰਗਰ ਸਾਫ ਆ
ਠੀਕ ਆ, ਆ ਜਾਓ ਆ ਜਾਓ।
ਬਾਰਾਂ ਕਿਲੋ ਦੀ ਗਰੰਟੀ ਇਹਦੀ, ਗਿਆਰਾਂ ਬਾਰਾਂ ਮਾਂ ਨਾ ਭਰੀ ਜਾਊ, ਬਹੁਤਾ ਨਹੀਂ ਝੂਠ ਬੋਲਣਾ।
ਹਾਂ ਠੀਕ,
ਜੈ ਹੀ ਬੋਲਣਾ, ਜੈ
ਜੈ
ਜੈ ਜੀ ਝੂਠ ਮਾਰੋ ਕਿ ਨਹੀਂ,
ਝੂਠ ਬੋਲੀ
ਜਾਓ ਸਾਰੀਆਂ
ਬਾਹਰ ਵਾਲੇ ਝੂਠ ਮਾਰ।
ਬੋਲਾ ਨਹੀਂ ਝੂਠ।
ਸੰਦੀਪ ਸੋਲਾਂ ਕਹੀ ਜਾਵਾਂ, ਗਲਤ ਨਹੀਂ ਨਾ, ਸੋਲਾਂ ਪੰਦਰਾਂ ਕਹੀ ਜਾਵਾਂਗੇ।
ਹਾਂ, ਨਹੀਂ ਨਹੀਂ ਨਹੀਂ,
ਇਹ ਵੀ ਸੰਦੀਪ ਜੀ ਮੈਂ ਜੋ ਮਰਜ਼ੀ ਕਰੀਏ ਸੱਤਰ ਹਜ਼ਾਰ ਦੀ, ਹਾਂ
ਸੱਤਰ ਹਜ਼ਾਰ।
ਸੱਤਰ ਦੀ
ਚਲੋ ਹੁਣ ਉਧਰੋਂ
ਪੂਰੇ ਸੱਤਰ ਦੀ। ਹੁਣ ਇੱਕ ਆਹ ਸੰਦੀਪ ਜੀ ਮਈ ਸੂਈ ਨੂੰ ਤਿੰਨ ਮਹੀਨੇ ਦੇ ਕੱਟੀ ਮਗਰ ਵਿਖਾਇਓ।
ਆ ਦਿਖਾਓ।
ਬਿਲਕੁਲ ਜੈਡ ਬਲੈਕ। ਇੱਧਰ ਆ ਪੁੱਤ ਓਏ,
ਆ ਐ ਐ ਖੁਰਕ ਨਾ ਦੇ ਦਿੰਦੇ।
ਆਵੇ
ਹਾਂ, ਦੁੱਧ ਕਿੰਨਾ?
ਮੇਰੇ ਤੇ ਜੱਟ ਬੜਾ ਹੈ। ਦੁੱਧ ਸੱਤ ਕਿਲੋ ਤੋਰ ਓਏ।
ਲਓ
ਸੱਤ ਕਿਲੋ ਦੇ ਅੱਠ ਫੈਂਡ ਡੰਡ ਮਾਰੋ ਪੀ ਗਏ
ਪੀ ਕੇ ਰਾਤ ਜਿਹੜਾ ਗਲਾਸ ਦਾ ਲੀਟਰ ਦੁੱਧ ਪੀ ਲੂਗਾ, ਨੀਂਦ ਨਾ
ਹਾਂ,
ਪੀ ਗਏ ਸੰਦੀਪ ਵੀਰ, ਮਈਆਂ ਲੱਭਣ ਚਾਹੀਦਾ, ਭੁੱਖ ਨਹੀਂ ਲੱਗਦੀ ਟਿੱਬਿਆਂ ਦੇ ਵਿੱਚ।
ਆਊ। ਹਾਂ
ਟਿੱਬਿਆਂ ਦੇ ਵਿੱਚ
ਹਾਂ, ਨਾਲ ਬੋਤਲ ਭਰ ਕੇ ਲੈ ਆਈਦੀ ਏ ਬਦਾਮ ਬਦੂਮ ਪਾ ਕੇ।
ਨਾ, ਸਹੀ ਗੱਲ ਆ, ਬਿਲਕੁਲ ਸਹੀ
ਹਾਂ
ਆਹ ਗੱਲ ਸਹੀ ਆ।
ਹਾਂ, ਖੁਰਾਕ ਖਾਓ ਸੰਦੀਪ ਵੀਰ।
ਖੁਰਾਕ ਆ ਬਾਈ, ਖੁਰਾਕ ਨਾਲ ਹੀ ਸਾਰਾ ਕੁਝ ਆ ਕਿ ਨਹੀਂ ਲੱਗਿਆ?
ਵਾਹ, ਇੱਥੇ ਰਾਜਸਥਾਨ ਬਣਾਇਆ
ਵੇਖੋ ਵੇਖੋ,
ਉਹ ਇੱਕ ਪਤਾ ਕੀ ਵਿੱਚ ਬਣਾਇਆ ਆ ਜਾਓ ਗੱਲ ਛੱਡਿਆ ਕੂਲਰ ਕਰ ਲਗਾ ਨਹੀਂ ਗੱਲ ਕੀ ਨਾ ਨਾ ਲਾਸਟ ਪੀਸ ਹੀ ਆ, ਇੱਕੋ ਹੀ ਗੱਲ ਆ।
ਲਾਸਟ ਪੀਸ ਦੇਖੋ। ਹਾਂਜੀ,
ਬੋਲੋ,
ਇਹ ਹਾਂ ਨਾ ਸੰਦੀਪ ਬਵੰਜਾ
ਇਹ ਹਾਂ ਨਾ ਮੈਂ ਦੇ ਦਾਂਗੇ ਪੂਰੇ ਪੰਜਾਹ ਹਜ਼ਾਰ
ਇੱਕ ਹੀ ਛੱਡ
ਛੱਡ ਦਾਂਗੇ।
ਛੱਡ ਦਾਂਗੇ।
ਉਣੰਜਾ ਹਜ਼ਾਰ ਦੀ ਜਾਣ ਦੇ,
ਇੱਕ ਆਹ ਸੰਦੀਪ ਵੀਰ ਆਪਣੇ ਕੋਲ ਝੋਟੀ ਆ,
ਉਹ ਵੀ ਦਿਖਾ ਦਿਓ।
ਪੰਜ ਝੋਟੀ,
ਇਹ ਕਿਹੜੀ ਆ?
ਇਹ ਸੰਦੀਪ
ਇਹ
ਕੋਸਰ ਝੋਟੀ।
ਹਰਿਆਣੇ ਚੋਂ ਲੈਂਦੀ ਏ,
ਹਰਿਆਣੇ ਦੀ ਝੋਟੀ ਸੰਦੀਪ ਵੀਰ ਜੀ।
ਹਾਂ
ਟੈਗ ਲੱਗਾ ਅਠਾਰਾਂ ਨੰਬਰ ਨੰਬਰ ਐਡਰੈਸ ਦੱਸੂਗੀ।
ਡੇਢ ਇੱਕ ਮਹੀਨਾ ਵੀਹ ਪੰਜੀ ਦਿਨ ਹੋ ਗਏ ਬਣੀ ਨੂੰ, ਟੀਕਾ ਭਰਾਇਆ ਜੋ, ਤੇ ਜੇ ਕੋਈ ਘਰ ਰੱਖਣ ਵਾਲਾ ਵੀਰ ਹੋਊ ਤੇ ਦੇ ਦਾਂਗੇ।
ਹਾਂ, ਮੁੱਲ
ਮੁੱਲ ਦਾ ਚਾਲੀ ਹਜ਼ਾਰ ਰੁਪਈਆ।
ਚਲੋ
ਡੇਢ ਲੱਖ ਦੀ ਤਿਆਰ ਹੋਣੀ ਸੰਦੀਪ ਵੀਰ,
ਹਾਂਜੀ, ਸਿੰਘ ਸੁੰਗ ਵਿਖਾ ਦੀ।
ਬਸ ਠੀਕ ਆ, ਸੋਹਣੀ ਸੋਹਣੀ ਝੋਟੀ ਆ, ਬਸ ਠੀਕ ਆ।
ਝੋਟੀ ਚੰਗੀ ਆਵੇ। ਹਾਂਜੀ ਵੇ, ਠੰਡੀ ਠਾਰ ਹੈ।
ਬਾਕੀ ਮੇਰਾ ਵੀਰ ਇੱਥੇ ਆ ਕੇ ਆਹ ਚੈੱਕ ਕਰ ਲੈ ਕੇ ਚੁਆਈ ਕਰਕੇ ਲੈ ਕੇ ਜਾਇਆ ਜੇ ਕੋਈ ਵੀ ਮੇਰਾ ਵੀਰ ਆ ਕਿ ਨਹੀਂ ਬਾਈ ਜੀ, ਆਹ ਚੁਆਈ ਕਰੋ ਫੁੱਲ ਆ ਕੇ।
ਚੂ ਆਹੋ, ਵੱਡੇ ਮਨ ਛੂ।
ਹਾਂ ਠੀਕ ਹੈ ਕਿ ਨਹੀਂ? ਨਾ ਕਿ ਲੰਮਾ ਵੇਖੋ, ਵੱਡੇ ਝੋਟੇ ਆ
ਹਾਂਜੀ, ਪੂਰੇ ਸਿਰੇ ਦੀਆਂ ਮੱਝਾਂ ਸੰਦੀਪ ਵੀਰ।
ਸਹੀ। ਹਾਂ ਸਿਰੇ ਚਲੋ ਆ ਜੀ, ਨਹੀਂ ਪੰਡਾ ਵਿਖਾਣੀਆਂ ਪੈਂਦੀਆਂ।
ਜਦੋਂ ਸੰਦੀਪ ਲੱਖ ਤੋਂ ਤਾਂ ਸੂਈ ਜਾਂਦੀ ਹੈ ਨਾ, ਫਿਰ ਪੰਡਾਂ ਵਿਖਾਉਣੀਆਂ ਪੈਂਦੀਆਂ। ਹਾਂ,
ਚਲੋ
ਵੀਰ ਜੀ ਤੁਹਾਨੂੰ ਕਿਹਾ ਆ ਵੀ ਲੱਖ ਦੀ ਮਹੀਂ ਉਹ ਲੈ ਕੇ ਦਵਾਂਗੇ, ਸੀਨੀਅਰ ਹੋਊਗੀ।
ਹਾਂ,
ਸੀਨੀਅਰ
ਵੇਖੋ ਸੀਨੀਅਰ ਮਹੀਂ
ਸੀਨੀਅਰ,
ਹੀ ਹੋਊਗੀ।
ਨਹੀਂ, ਇਹ ਨਹੀਂ ਭੇਜ ਮਹੀਂ ਪੈਂਦਾ ਕਿ ਚੱਡਾ ਮਹੀਂ ਦਾ
ਇਹ ਸੀਨੀਅਰ ਵਾਕਿਆ ਸੀਨੀਅਰ ਹੈ ਜੀ, ਕਿਉਂਕਿ ਬਾਈ ਜੀ ਨੇ ਇਹਨੇ ਸਾਰਾ ਕੁ ਪਿਛਲਾ ਕੋਈ ਵੇਖਿਆ
ਵੇਖਿਆ
ਹਾਂਜੀ,
ਤਾਂ ਹੀ ਤੇ ਲੈ ਵੇਖੇ ਕਿ ਨਹੀਂ।
ਲੇਵੇ।
ਆਹ ਜਿਹੜਾ ਸੰਦੀਪ ਸਾਡਾ ਇੰਨਾ ਕੁ ਏਰੀਆ ਨਾ ਪਿਛਲਾ, ਇੱਥੇ ਸਮਝ ਲਓ ਵੀ ਆਪਾਂ ਹੀ ਵਰਦੇ ਆਂ।
ਹਾਂ ਹੈਂ ਆਓ
ਹਾਂ, ਇੱਕ ਅੱਧਾ ਬੰਦਾ ਹੋਰ ਵੀ ਵਰਦਾ, ਪਰ ਵਰਦੇ ਹੀ ਆਈਦਾ।
ਜਿਆਦਾ ਵਰਦੇ ਹੈਗੇ।
ਹਾਂਜੀ,
ਚਲੋ ਸ਼ਿਵ ਦੇ ਜਾਈਦਾ
ਜੈ ਨੂੰ ਜਾਈਦਾ, ਸ਼ੂਕ ਦੇ ਜਾਈਦਾ।
ਹੈਗੇ ਯਾਰ ਦੋਸਤ ਬੜੇ ਪ੍ਰੇਮ ਕਰਦੇ।
ਵਾਧੂ ਮਾਲ ਮਿਲ ਜਾਣਾ।
ਪੰਜ ਚਾਰ ਮਈਆਂ ਫੇਰ ਲਈਆਂ,
ਆ ਬਿੱਲਾ ਵੀਰ ਮਲਕਪੁਰੇ ਦਾ, ਉਹਨੇ ਮਹੀਂ ਲਾਈ ਦਿੱਤੀ ਹੁਣ ਕੱਲ।
ਹਾਂ ਅੱਛਾ,
ਹਾਂ ਹਾਂਜੀ,
ਆਂਦਾ ਯਾਦ ਕਰੋਗੇ।
ਬੋਲੋ ਫਿਰ ਨੰਬਰ ਕੋਲੇ ਖੁਸ਼ੀ ਨਾਲ।
ਨੰਬਰ ਹੈਗਾ ਅਠਾਨਵੇਂ ਇੱਕ ਛਿਆਲੀ ਚੌਵੀ ਤਿੰਨ ਗਿਆਰਾਂ, ਅਠਾਨਵੇਂ ਇੱਕ ਪੰਜਾਹ ਸਤਾਨਵੇਂ ਦੋ ਸੌ ਤਿੰਨ, ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ। ਤੇ ਬਾਕੀ ਮੇਰਾ ਵੀਰ ਉਹ ਫੋਨ ਲਾਵੇ ਜਿਹਨੇ ਮੱਝ ਲੈਣੀ ਆ।
ਆ ਕਈ
ਠੀਕ ਹੈ ਵੀਰ ਜੀ,
ਹਾਂ ਹਾਂ।
ਸੰਦੀਪ ਵੀਰ ਕਈ ਕਰਦੇ ਬੰਦੇ।
ਸਤਿ ਸ਼੍ਰੀ ਅਕਾਲ।